ਬੇਰੀ ਬੇਰ ਦਿੰਦੀ ਹੈ ਵੱਟੇ ਮਾਰਿਆਂ। ਖਾਲਸਾ ਹੀ ਬਾਦਸ਼ਾਹ ਦੇ ਰੋੜੇ ਮਾਰੇ ਨੇ, ਖਾਲੀ ਹੱਥ ਥੋੜੀ ਜਾਣ ਦਵੇਗਾ, ਸੋਨੇ ਦੀਆਂ ਮੋਹਰਾਂ ਨਾਲ ਝੋਲੀਆਂ ਭਰ ਦੋ। ਇਦਾਂ ਦਾ ਦਰਵਿਤ ਹਿਰਦਾ, ਤਾਂ ਗਲੀਆਂ ਦੇ ਕੱਖ ਰੋਏ ਨੇ। ਅੱਜ ਕੱਲ ਦੇ ਰਾਜੇ ਤੇ ਨੰਗ ਕਰ ਦਿੰਦੇ ਨੇ ਤੁਹਾਨੂੰ। ਖੇਤ ਵਾੜ ਨੂੰ ਖਾਂਦੀ ਹੈ। 100 ਚੋਂ ਇੱਕ ਅੱਧਾ ਆਗੂ ਭਾਵੇਂ ਕਿਤੇ ਕੋਈ ਇਮਾਨਦਾਰ ਮਿਲ ਪਵੇ, ਨਹੀਂ ਤੇ ਉਹ ਸ਼ੇਰ ਵੇਖਿਆ ਨਾ, ਮੋਟਾ ਮੋਟਾ ਮਾਸ ਖਾ ਜਾਂਦਾ ਹੈ। ਤੋ ਜੰਗਲ 'ਚ ਕੁੱਤੇ ਵੀ ਵੇਖੇ ਹੋਣੇ ਤੁਸੀਂ, ਉਹ ਰਹਿੰਦਾ ਖੂੰਹਦਾ ਮਾਸ ਚੱਟ ਜਾਂਦੇ ਨੇ। ਅੱਜ ਕੱਲ ਦੇ ਰਾਜਿਆਂ ਦਾ ਇਹ ਸੁਭਾਅ, ਉਹ ਮੋਟਾ ਮੋਟਾ ਮਾਸ ਰਾਜੇ ਖਾ ਜਾਂਦੇ, ਜਿਹੜਾ ਪੀਏ ਹੁੰਦਾ ਰਹਿੰਦੀ ਖੂੰਹਦ ਉਹ ਚੱਟ ਜਾਂਦਾ ਹੈ। ਤੇ ਯਾਰ ਹੋਣੀਂ ਨੰਗ ਤੁਰੇ ਫਿਰਦੇ ਇੱਥੇ। ਚੁਣ ਲਓ ਜੀ ਲੀਡਰ, ਨਿਆਣੇ ਬਾਹਰ ਭੱਜਣਗੇ, ਜੌਬ ਅਪੋਰਚੁਨਿਟੀਜ਼ ਹੈ ਨਹੀਂ, ਕੀ ਕਰਨ। ਖੈਰ, ਮਹਾਰਾਜਾ ਰਣਜੀਤ ਸਿੰਘ ਗਿਆ ਹੈ, ਗਲੀਆਂ ਦੇ ਕੱਖਾਂ ਨੇ ਧਾਹਾਂ ਮਾਰੀਆਂ।